ਮਿੱਠੂ ਆ ਆ ਕਿੱਥੋਂ ਆਏ ਵੀਰਾ? ਕਿੱਥੋਂ ਆਪਣਾ ਆਧਾਰ ਕਾਰਡ
ਭਾਈ ਵਿਸ਼ਰਮਦਾਸ।
ਹੈ?
ਤੇ ਤੁਸੀਂ ਰੱਜ ਗਏ ਹੋ, ਰੱਜ ਗਏ ਹੋ, ਤੁਹਾਡੇ ਕੋਲ ਰਿਹਾ ਨਹੀਂ ਜਾਣ ਡਿਆ ਅਜੇ ਤੱਕ। ਤੁਸੀਂ ਜਲੂਸ ਕਾਹਦਾ ਮਾਣ ਆ ਇੱਥੇ?
ਆਪਾਂ ਇੱਥੋਂ ਚੀਜ਼ਾਂ
ਹਲੋ।
ਨਹੀਂ ਰਾਜਾ।
ਆ ਗਿਆਨੀ, ਤੂੰ ਦੱਸ।
ਭੈਣ, ਕਿੱਥੋਂ ਆਈ ਤੂੰ? ਹੈ ਭੈਣ?
ਅਸੀਂ ਨੀ ਵੀਰੇ ਇੱਧਰ, ਅਸੀਂ ਝੋਨਾ ਲਾਉਣ ਆਈ ਦਾ, ਅਸੀਂ ਨੀ ਉਤਰਾ ਇੱਧਰ ਆਏ।
ਨਹੀਂ, ਝੋਨਾ ਲਾਉਣ ਆਏ ਤੁਸੀਂ, ਚਲੋ ਉਹਦੇ ਹੁਣ ਤੇ ਝੋਨਾ ਵੱਢਣ ਦੀ ਗੱਲ ਆਈ ਹੈ।
ਅਸੀਂ ਝੋਨਾ ਲਾਉਣ ਆਈ ਦਾ, ਅਸੀਂ ਨੀ ਵੀਰਾ।
ਇਸ ਵਕਤ ਘਣੀਆ ਬੇਟ ਦੇ ਵਿੱਚ ਖੜੇ ਆ, ਜਿੱਥੇ ਕਿ ਯੂਪੀ ਤੋਂ ਕੁਝ ਭਰਾ ਸਾਡੇ ਇੱਥੇ ਪਿੰਡ ਵਾਸਤੇ ਕੋਈ ਰਸਤਾ ਲੈ ਕੇ ਆਏ ਹੋਏ ਨੇ। ਕੀ ਕੀ ਤੁਸੀਂ ਵੀਰ ਜੀ ਯੂਪੀ ਤੋਂ ਪਹੁੰਚੇ ਜੇ, ਕੀ ਕੀ ਚੀਜ਼ ਲੈ ਕੇ ਆਏ ਹੋ?
इसमें जो है कंबल वगैरह है डबल बेड का, एक डबल बेड की मच्छरदानी है और लेडीज़ पैड है, बच्चों के डायपर वगैरह है, शैम्पू है, तेल है और क्या नाम कोलगेट वगैरह है, ब्रुश वगैरह है। इसमें इस आइटम।
बच्चों के कुछ खाने वास्ते सामान।
बच्चों का थोड़ी सी
कुछ खाने वास्ते सामान है इसमें जो ज़रूरतमंद तक पहुंच जावे।
ਕਦੋਂ ਕੱਲ ਦੇ ਚੱਲੇ ਤੁਸੀਂ ਜਾਂ ਕਦੋਂ ਦੇ ਤੁਸੀਂ ਚੱਲੇ ਜੀ ਉੱਥੋਂ ਵੀ ਇੱਥੇ ਹੜ੍ਹ ਪੀੜਤਾਂ ਵਾਸਤੇ ਤੁਸੀਂ ਰਾਹਤ ਲੈ ਕੇ ਪਹੁੰਚ ਰਹੇ ਹੋ ਆਪਣੇ ਯੂਪੀ ਤੋਂ?
यूपी।
यूपी जिला बिजनौर।
यूपी जिला बिजनौर।
कल कल रात अभी पहुंचे हैं।
कस्बा हल्दौर। कल साढ़े दस बजे से चले हुए थे हम यहाँ अ, लुधियाना के अंदर। हम शाही इमाम के पास में जो है सात बजे तक आ गए थे हम वहाँ पर।
से मिले, उनसे रूट मिला।
वहाँ से नमाज पढ़कर उन्होंने हमें यहीं का रूट बताया है।
ਵੀ ਉਹ ਰੋਡ ਬਤਾਇਆ ਵੀ ਜਹਾਂ ਪੇ ਉਹ।
उन्होंने बताया, अमृतसर के लिए बताया उन्होंने। अमृतसर से हमें रूट मिला, इधर का मिला है कि जहाँ ज़रूरतमंद है वो इधर के लोग ज़्यादा हैं कि ब- बाहर के लोगों को तो सामान मिल रहा है लेकिन अंदर नहीं मिल रहा पा रहा, तो इसलिए हम यहाँ पर आए हैं।
ਪਹਿਲਾਂ ਤਾਂ ਧੰਨਵਾਦ ਵੀ ਤੁਹਾਡਾ ਕਿ ਤੁਸੀਂ ਯੂਪੀ ਤੋਂ ਚੱਲ ਕੇ ਚੇਚੇ ਪੰਜਾਬ ਵਾਸਤੇ ਤੁਸੀਂ ਅੱਜ ਖੜੇ ਜੀ।
जी, ਸਾਡਾ फ़र्ज़ है जी, फ़र्ज़ है जी हमारा।
ਕਿਉਂ ਇੱਥੇ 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 ਆ ਕੇ ਪਤਾ ਲੱਗਦਾ ਕਿ ਹਾਂ ਵੀ ਜਿਹੜੇ ਆ ਸਾਰੇ ਲੋਕ ਇਹ- ਇਹ- ਇੱਥੇ ਇਹ ਚੀਜ਼ ਤੇ ਆਏ।
भाईचारा। जी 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 बिल्कुल, हमारी जिम्मेदारी है अपने भाइयों के लिए, अपने जो ज़रूरतमंद लोग हैं उनको। अगर हम नहीं खड़े होंगे, कौन खड़ा होगा? इंसानियत इसीलिए तो देखी जाएगी।
ਠੀਕ ਹੈ, ਧੰਨਵਾਦ ਤੁਹਾਡਾ ਬਹੁਤ ਬਹੁਤ। ਕੋਈ ਪਿੰਡ ਦੇ ਮੋਹਤਬਰ ਸੱਜਣ ਸਾਡੇ ਕੋਲ।
ਹਾਂਜੀ।
ਵੀਰ ਜੀ, ਬਾਹਰੋਂ ਰਸਤਾ ਆ ਰਹੀ ਹੈ, ਕਿਤੇ ਨਾ ਕਿਤੇ ਉਹਨੂੰ ਵੰਡਣ 'ਚ ਬਹੁਤ ਦਿੱਕਤ ਆਉਂਦੀ।
ਬਿਲਕੁਲ ਵੀਰ ਜੀ, ਤੁਸੀਂ ਵੇਖ ਸਕਦੇ ਹੋ ਕੈਮਰੇ ਨਾਲ, ਸਾਡੇ ਪੰਤਾਲੀ ਘਰ ਨੇ ਘਣੀਏ ਬੇਟ ਦੇ, ਜਿਹੜੇ ਕਿ ਲੋਕ ਬਾਹਰੋਂ ਆ ਕੇ ਮੋਟਰਸਾਈਕਲਾਂ ਤੇ ਉਹਨਾਂ ਡੇਰਾ ਇੱਥੇ ਲਾ ਲਿਆ ਜੀ। ਇਹ ਜਲੀਲ ਕਰ ਰਹੇ ਆ, ਪਿੰਡਾਂ ਦੀਆਂ ਬਦਨਾਮੀਆਂ ਕਰਾ ਰਹੇ ਆ ਸਾਡੇ ਪਿੰਡ ਦੀਆਂ। ਇਹ ਸਾਰੇ ਲੋਕਾਂ ਦੇ ਐਡਰੈਸ ਵੇਖੇ ਜਾਣ। ਮੈਂ ਬੇਨਤੀ ਕਰਦਾ ਜੀ ਇਹਨਾਂ ਕੋਲ ਨਿਕਲਣ। ਇਹਨਾਂ ਅੱਗੇ ਵੀ ਬਹੁਤ ਪਿੰਡਾਂ ਦੇ ਵਿੱਚ ਸੱਟਾਂ ਲਾਈਆਂ, ਬੇਇੱਜ਼ਤੀਆਂ ਕੀਤੀਆਂ ਨੇ ਇਹਨਾਂ ਨੇ ਤੇ ਪਿੰਡਾਂ ਦੀਆਂ ਬੇਇੱਜ਼ਤੀਆਂ ਕਰਾ ਰਹੇ ਆ ਜੀ ਇਹ।
ਪਰ ਉਹ ਕਿਤੇ ਨਾ ਕਿਤੇ ਤੁਸੀਂ ਮੋਹਤਬਰ ਜੇ ਇਹਨਾਂ ਦੇ ਆਧਾਰ ਕਾਰਡ ਵੇਖ ਕੇ, ਜਿੱਦਾਂ ਖਾਲਸਾ ਜਾਂ ਦੂਜੀਆਂ ਸੰਸਥਾਵਾਂ ਜਿਹੜੀਆਂ ਕਰਨ ਡੀਆਂ ਨੇ, ਤੁਸੀਂ ਵੀ ਇਹਨਾਂ ਦੇ ਆਧਾਰ ਕਾਰਡ ਵੇਖ ਕੇ ਦਿਓ ਜ਼ਰੂਰ।
ਵੇਖੋ ਵੀਰ ਜੀ, ਇਹ ਤੇ ਲੜਨ ਨੂੰ ਪੈਣ ਡੇ ਆ। ਇਹਨਾਂ ਨੂੰ ਹੋਣੀ ਕਿਆ ਤੋਂ ਗਾਲਾਂ ਕੱਢਣ ਤੱਕ ਜਾਂਦੇ ਆ। ਇਹਨਾਂ ਦੇ ਇਹ ਲੋਕਾਂ ਦੇ ਹਾਲਾਤ ਐਸੇ ਹੋ ਗਏ ਨੇ, ਇਹਨਾਂ ਰੱਜ ਗਏ ਆ। ਇਹਨਾਂ ਨੂੰ ਅੱਜ ਕਹਿ ਦਿਓ ਤੁਸੀਂ ਦਿਹਾੜੀ ਵੱਲੋਂ, ਇਹ ਤੁਹਾਡੇ ਚਾਰ ਚਾਰ ਮਹੀਨੇ ਕੋਈ ਦਿਹਾੜੀ ਨਹੀਂ ਆਏਗਾ ਜੀ।
ਪਰ ਉਹ ਜਿੱਦਾਂ ਤੁਸੀਂ ਦੱਸਿਆ ਵੀ ਇਹ ਪੰਤਾਲੀ ਘਰ ਨੇ, ਤੇ ਮੇਰੇ ਖਿਆਲ ਨਾਲ ਜਦੋਂ ਸਾਰਿਆਂ ਨੂੰ ਪਹਿਲੀ ਮਾਰ ਜਿਹੜੀ ਆ ਉਹ ਘਣੀਆਂ ਬੇਟ ਤੋਂ ਸ਼ੁਰੂ ਹੋਈ ਆ, ਬੇਸ਼ੱਕ ਬਾਅਦ ਚ ਘੋਨੇ ਵਾਲੇ
ਹਾਂਜੀ, ਮੈਂ ਮੈਂ ਕਿਹਾ ਵੀਰ ਜੀ, ਇਹ ਗੱਲ ਬਿਲਕੁਲ ਤੁਹਾਡੀ ਸਹੀ ਆ, ਜਿਹੜੀ ਅਜੇ ਤੱਕ ਇੱਥੇ ਕਿਸੇ ਨੇ ਸਾਰ ਨਹੀਂ ਲਈ। ਅੱਜ ਜਿਹੜਾ ਰੋਡ ਤੁਸੀਂ ਲੰਘ ਕੇ ਆਏ ਹੋ, ਦੇਖ ਚੁੱਕੇ ਹੋ, ਇਹ ਨਗਰ ਦੀਆਂ ਸੰਗਤਾਂ ਵੱਲੋਂ ਪੈਸੇ ਇਕੱਠੇ ਕਰਕੇ ਬਣਾਇਆ ਗਿਆ ਜੇ।
ਨਾ ਕਿ ਦੇਖ
ਸਾਡੇ ਤੱਕ ਅਜੇ ਤੱਕ ਕੋਈ ਮੰਤਰੀ ਨਹੀਂ ਜੇ ਪਹੁੰਚਿਆ, ਕੋਈ ਨਹੀਂ ਜੇ। ਡੇਰਾ ਬਾਬਾ ਨਾਨਕ ਦਾ ਗੁਰਦੀਪ ਸਿੰਘ ਰੰਧਾਵਾ ਐਮ ਐਲ ਏ ਜੇ, ਅਜੇ ਤੱਕ ਇੱਥੇ ਕੋਈ ਸਰਕ ਸਾਰ ਲੈਣ ਹੀ ਨਹੀਂ ਆਇਆ ਸਾਡਾ ਜੀ।
ਕਿ ਕਿਸੇ ਨੇ ਵੇਖਿਆ ਹੀ ਨਹੀਂ ਆ ਕੇ ਵੀ,
ਕਿਸੇ ਨੇ ਨਹੀਂ ਵੇਖਿਆ ਜੀ ਪਿੰਡ ਹੈਗਾ। ਇਹਨਾਂ ਨੂੰ ਪਿੰਡ ਲੱਭਦੇ ਆ ਉਦੋਂ ਜਦੋਂ ਵੋਟਾਂ ਲੈਣੀਆਂ ਜੀ, ਉਦੋਂ ਕੰਡਿਆਂ ਵਾਲੀ ਤਾਰ ਲਾਗੇ ਜਾ ਕੇ ਵੀ ਖਲੋ ਜਾਂਦੇ ਆ ਵੀਰ ਜੀ।
ਤੇ ਕੋਈ ਹੁਣ ਤੇ ਬੜਾ ਰੌਲਾ ਪੈਣ ਡਿਆ ਜੀ, ਅਸੀਂ ਆਹ ਕੁਝ ਹੜ੍ਹ ਪੀੜਤਾਂ ਨੂੰ ਪੰਤਾਲੀ ਹਜ਼ਾਰ ਦੇਣ ਡਿਆ, ਕੋਈ ਸੋਲਾਂ ਸੌ ਕਰੋੜ ਦੇ ਗਿਆ, ਉਹ ਜਾਣ ਕਿੱਥੇ ਡਿਆ?
ਵੀਰ ਜੀ ਵੇਖੋ, ਬੇਨਤੀ ਆ, ਨਾ ਤੇ ਅਜੇ ਤੱਕ ਸੋਲਾਂ ਕਰੋੜ ਜਿਹੜਾ ਉਹ ਕਾਗਜ਼ਾਂ 'ਚ ਤੁਰਿਆ ਫਿਰਨ ਡਿਆ ਜੇ, ਨਾ ਉਹ ਕਿਸਾਨਾਂ ਤੱਕ ਜਦੋਂ ਤੱਕ ਆਉਣਾ ਉਦੋਂ ਅੱਠ ਰਹਿ ਜਾਣਾ ਜੇ। ਇਹ ਸਾਰਿਆਂ ਥੱਲਿਓਂ ਲੈ ਕੇ ਉੱਤੋਂ ਤੱਕ ਸਾਰਿਆਂ ਖਾਣਾ। ਆਪਣੀਆਂ ਗੱਲਾਂ ਤੇ ਸਿੱਧੀਆਂ ਵੀਰ ਜੀ, ਤੇ ਸੱਚ ਬੋਲਾਂਗੇ, ਆਪਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ, ਗੱਲ ਸੱਚ ਦੀ ਕਰਾਂਗੇ ਵੀਰ ਜੀ।
ਕਿ ਉਤੋਂ
ਇੱਥੇ ਖੜੇ ਆ ਅੱਜ, ਇਹ ਬਾਹਰੋਂ ਆਪਣੇ ਸੰਸਥਾ ਵਾਲੇ ਵੀਰ, ਆਪਣੇ ਆ ਵੀਰ ਜੀ ਆਏ ਆ, ਦਿੱਲੀ ਤੋਂ ਆਏ ਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ। ਇਹੋ ਜਿਹੇ ਵੀਰ ਸਾਡੇ ਕੋਲ ਨਾ ਪਹੁੰਚਣ, ਇਹਨਾਂ ਲੋਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੋਏ। ਸਭ ਤੋਂ ਪਹਿਲਾਂ ਹੈਲੀਕਾਪਟਰ ਤੇ ਇੱਥੇ ਖਾਣਾ ਆਇਆ, ਉਦੋਂ ਬਾਅਦ ਐਨ ਡੀ ਐਫ ਵਾਲੇ ਵੋਟਾਂ ਰਾਹੀਂ ਰਾਸ਼ਨ ਦੇ ਕੇ ਗਏ ਆ ਇੱਥੇ। ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਵੋਟਾਂ ਰਾਹੀਂ ਇੱਥੇ ਰਾਸ਼ਨ ਦੇ ਕੇ ਗਏ ਆ। ਕਿਸੇ ਨੇ ਸਾਡੀ ਸਾਰ ਨਹੀਂ ਲਈ ਇਸ ਨਗਰ ਦੀ, ਕਿਸੇ ਨੇ ਨਹੀਂ ਪੁੱਛਿਆ ਲੋਕਾਂ ਕਿੱਦਾਂ ਟਾਈਮ ਕੱਢਿਆ, ਕੀ ਕੀਤਾ ਜੇ। ਇਹੋ ਜਿਹੀ ਕੰਡੀਸ਼ਨ ਸੀ। ਕੁਝ ਲੋਕ ਇਹੋ ਜਿਹੇ ਆ ਜਿਨ੍ਹਾਂ ਦੇ ਡੰਗਰ ਰੁੜ ਗਏ ਆ, ਅਜੇ ਤੱਕ ਇਹ ਮੰਤਰੀ ਨੇ ਉਹਨਾਂ ਦੀ ਸਾਰ ਨਹੀਂ। ਮਾਤੜ ਬੰਦੇ ਨੇ, ਦੋ ਦੋ ਡੰਗਰ ਹੀ, ਉਹ ਵੀ ਵਿਚਾਰਿਆਂ ਦੇ ਮਰ ਗਏ ਆ। ਇਹ ਹਾਲ ਆ ਸਾਡੇ ਪੰਜਾਬ ਦਾ।
ਕਿਤੇ ਨਾ ਕਿਤੇ ਚਲੋ ਮੰਤਰੀ ਆਵੇ ਜਾਂ ਸੰਤਰੀ ਆਵੇ, ਜਾਵੇ ਜਾਂ ਨਾ ਆਵੇ, ਪਰ ਕਿਤੇ ਨਾ ਕਿਤੇ ਲੋਕ ਭਾਈਚਾਰਾ ਜਿਹੜਾ ਆ ਅੱਜ ਖੜਾ ਹੋਇਆ ਆਪਣੇ ਨਾਲ।
ਬਿਲਕੁਲ ਜੀ, ਮੈਂ ਤੇ ਪਹਿਲਾਂ ਇਹਨਾਂ ਦਾ ਧੰਨਵਾਦ ਕੀਤਾ ਜੀ ਆਉਣ ਤੋਂ, ਕਿ ਮੈਂ ਤੁਹਾਡਾ ਧੰਨਵਾਦ ਕਰਦਾ ਜਿੰਨਾ ਸਾਰ ਲਈ ਆ।
ਜੋ ਯੂਪੀ ਤੋਂ ਚੱਲ ਕੇ ਆਏ ਆ ਵੀਰ ਸਾਡੇ
ਇਹ ਮੇਰੇ ਵੀਰ ਬਜਨੌਰ ਤੋਂ ਆਏ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਕਰਦਾ ਰਹਾਂਗਾ। ਜਿੰਨੇ ਵੀ ਇੱਥੇ ਸੰਸਥਾ ਪਹੁੰਚੀਆਂ ਨੇ, ਜਿੰਨਾ ਵੀ ਸਾਡਾ ਸਹਿਯੋਗਦਾਨ ਦਿੱਤਾ ਵਾ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇੱਥੇ ਪਹੁੰਚੇ, ਬਾਰਡਰ ਦਾ ਲਾਸਟ ਪਿੰਡ ਆ ਜੀ, ਤਹਿਸੀਲ ਡੇਰਾ ਤਹਿਸੀਲ ਡੇਰਾ ਬਾਬਾ ਨਾਨਕ ਹੈ ਜੀ, ਪਿੰਡ ਘਣੀਏ ਕੇ ਬੇਟ, ਜ਼ਿਲ੍ਹਾ ਗੁਰਦਾਸਪੁਰ।
ਲਾਸਟ ਪਿੰਡ। ਠੀਕ ਹੈ ਜੀ।